ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਕਣਕ ਦੀ ਫਸਲ ਗੋਭ 'ਚ ਜਾਂ ਨਿਸਾਰੇ 'ਤੇ ਦਿਨ ਬਹੁਤ ਵਧੀਆ ਲੱਗ ਰਹੇ ਆ। ਪੀਲੀ ਦਬੀ ਹੋਈ ਕਣਕ, ਕਿਸਾਨ ਵੀਰਾਂ ਨੇ ਜਿਹੜੀਆਂ ਸਪਰੇਆਂ ਕੀਤੀਆਂ ਮੈਂਗਨੀਜ਼ ਜ਼ਿੰਕ ਵਾਲੀਆਂ, ਜਾਂ ਹੁਣ ਜਿੱਥੇ ਪਲੱਤਣ ਸੀ, ਕਈ ਕਿਸਾਨ ਵੀਰਾਂ ਨਾਲ ਗੱਲਬਾਤ ਹੋਈ, ਮੈਂ ਵੀਡੀਓ ਵੀ ਅਪਲੋਡ ਕੀਤੀ ਸੀ, ਡਿਟੇਲ 'ਚ ਜਾਣਕਾਰੀ ਸਾਂਝੀ ਕੀਤੀ ਸੀ ਕਿ ਉੱਥੇ ਤੁਸੀਂ ਜਿਹੜੀ ਹੈਗੀ ਅਮਾਈਨੋ ਐਸਿਡ 'ਤੇ ਜਿਵੇਂ 13-0-45 ਗੋਭ ਟਾਈਮ ਆਪਾਂ ਕਰਨੀ ਕਰਨੀ ਹੈ, ਨਾਲ ਉਹਦੇ ਅਮਾਈਨੋ ਐਸਿਡ ਕਰ ਦਿਓ, ਸਾਗਾਰੀਕਾ ਵਗੈਰਾ ਕਰ ਦਿਓ, ਇਫਕੋ ਸਾਗਾਰੀਕਾ ਜਿਹੜੇ ਸੀਵੀਡ ਐਕਸਟ੍ਰੈਕਟ ਹੁੰਦੇ ਆ, ਕਿਉਂਕਿ ਸਿੱਧੇ ਅਮਾਈਨੋ ਐਸਿਡ ਜਿਹੜੇ ਹੈਗੇ ਉਹ ਮਿਲਦੇ ਆ ਅਤੇ ਫਸਲ ਆ ਜਿਹੜੀ ਉੱਠ ਖੜ੍ਹਦੀ ਹੈ। ਦਬੀ ਹੋਈ ਕਣਕ ਬਹੁਤ ਵਧੀਆ ਹੋ ਜਾਂਦੀ ਹੈ। ਅਤੇ 75 ਦਿਨ ਦੀ, 80 ਦਿਨ ਦੀ ਕਣਕ ਜਿਹੜੀ 85 ਦਿਨ ਦੀ ਕਣਕ ਵਿੱਚ ਕਈ ਥਾਵਾਂ 'ਤੇ ਕਿਸਾਨ ਵੀਰਾਂ ਦਾ ਸਵਾਲ ਸੀ ਗੁੱਲੀ ਡੰਡਾ ਬਹੁਤ ਹੈ, ਜਾਂ ਕਈ ਕਿਸਾਨ ਵੀਰਾਂ ਨੇ ਜਿਹੜੇ ਸਪਰੇਆਂ ਕੀਤੀਆਂ, ਜਿਹਦੇ ਵਿੱਚ ਐਕਸਲ ਕੀਤੀ, 2,4-D ਕੀਤੀ ਬਾਥੂ ਵਾਸਤੇ, ਪਾਲਕ ਵਾਸਤੇ, ਨਾਲ ਉਹਦੇ ਕੀਤੀ ਆਪਣੀ ਟੋਪਿਕ ਕਲੋਰੀਨਾਫੋਪ। ਕਲੋਰੀਨਾਫੋਪ ਦੇ ਪਾਏ 2 ਪੈਕਟ, 400 ਤੋਂ 500 ml ਪਾਈ ਐਕਸਲ ਅਤੇ 250 300 ml ਜਾਂ ਕਈ ਕਿਸਾਨ ਵੀ 350 ml ਤੱਕ ਵੀ ਪਾ ਲੈਂਦੇ 2,4-D ਅਮਾਈਨ। ਕਣਕ ਦਬ ਗਈ, ਪੀਲੀ ਪੈ ਗਈ ਕਈ ਥਾਵਾਂ 'ਤੇ ਹੁਣ, ਕਿਉਂਕਿ ਜਿਵੇਂ ਜਿਵੇਂ ਧੁੱਪ ਲੱਗੂ ਨਾ ਉਹਦਾ ਅਸਰ ਵੱਧ ਹੋਊ, ਉਹਦੇ ਨਾਲ ਕਣਕ 'ਚ ਹੋਰ ਪੀਲਾਪਣ, ਪੱਤੇ ਸੁੱਕਣ ਦੀ ਸਮੱਸਿਆ ਵੀ ਕਈ ਥਾਵਾਂ 'ਤੇ ਆ ਰਹੀ, ਨੋਕਾਂ ਬਰਨਿੰਗ ਦੀ ਸਮੱਸਿਆ ਆ ਰਹੀ ਹੈ। ਦੋ ਗੱਲਾਂ ਨੇ, ਇੱਕ ਤਾਂ ਇਸ ਟਾਈਮ ਆਪਾਂ ਰੋਕਥਾਮ ਕਿਸ ਤਰ੍ਹਾਂ ਕਰ ਸਕਦੇ, ਦੂਸਰੀ ਗੱਲ ਹੈ ਕਿ ਆਪਾਂ ਜਿਹੜੀ ਸਪਰੇਅ ਆ ਉਹ ਕਰਨੀ ਕਿਉਂ ਨਹੀਂ ਹੈ। ਕਿਸਾਨ ਵੀਰੋ ਦੇਖੋ, ਮੈਂ ਅੱਜ ਤੋਂ ਘੱਟੋ ਘੱਟ ਕੇ 15-20 ਦਿਨ ਪਹਿਲਾਂ, ਮਹੀਨਾ ਪਹਿਲਾਂ, ਜਿਹੜੇ ਪਿਛਲੇ ਸਾਲ ਵੀ ਵੀਡੀਓ ਅਪਲੋਡ ਕੀਤੀ ਸੀ ਕਣਕ ਦੇ ਨਿਸਾਰੇ ਤੋਂ ਪਹਿਲਾਂ ਫੋਰ ਟਾਈਮ, ਐਤਕੀ ਬਿਜਾਈ ਟਾਈਮ ਵੀ ਮੈਂ ਜਾਣਕਾਰੀ ਸਾਂਝੀ ਕੀਤੀ, ਬੇਨਤੀ ਬਹੁਤ ਕੀਤੀ, ਹੋਰ ਵੀ ਹੋਰ ਕਿਸਾਨ ਵੀਰਾਂ ਤੱਕ ਇਹ ਜਾਣਕਾਰੀ ਪਹੁੰਚਾਓ। ਇਹਦੇ ਬਾਰੇ ਗੱਲਾਂ ਬਾਤਾਂ ਵੀ ਕੀਤੀਆਂ ਕਿ ਬਿਜਾਈ ਟਾਈਮ ਕੰਟਰੋਲ ਕਰ ਲਈਏ, ਫਿਰ 30-35 ਦਿਨ 'ਤੇ ਹੱਦ 55 ਦਿਨ ਤੱਕ ਹੁੰਦਾ ਆਪਾਂ ਨਦੀਨ ਨਾਸ਼ਕ ਦੀ ਸਪਰੇਅ ਕਰ ਸਕਦੇ, ਕੋਈ ਵੀ ਕਰਨੀ ਆ। ਅਤੇ ਜਿਹੜੀ ਲੇਟ ਕਣਕ ਆ ਉਹ 'ਤੇ 45-50 ਦਿਨ ਤੱਕ ਬਸ, ਜਿਹੜੀ ਦਸੰਬਰ ਵਾਲੀ ਕਣਕ ਆ ਉਹ 'ਤੇ 45 ਕੁ ਦਿਨ ਤੱਕ ਹੀ ਆਪਾਂ ਕੋਈ ਵੀ ਨਦੀਨ ਨਾਸ਼ਕ ਤੁਸੀਂ ਸਪਰੇਅ ਕਰਨਾ, ਇਹੀ ਟਾਈਮ ਹੁੰਦਾ। ਕਾਰਨ ਕੀ ਹੁੰਦਾ? ਇੱਕ ਤਾਂ ਉਸ ਟਾਈਮ ਕਣਕ ਐਕਟਿਵ ਟਿਲਰਿੰਗ ਸਟੇਜ 'ਤੇ ਹੁੰਦੀ ਹੈ, ਦਬਦੀ ਨਹੀਂ ਹੈ, ਡੀਟੌਕਸੀਫਾਈ ਜਿਹੜਾ ਨਦੀਨ ਨਾਸ਼ਕ ਨੂੰ ਸੌਖਾ ਕਰ ਲੈਂਦੀ। ਦੂਸਰਾ, ਉਹਦੇ ਜਿਹੜਾ ਨਦੀਨ ਵਿੱਚ ਖੜ੍ਹਾ ਹੁੰਦਾ, ਜੰਮਿਆ ਹੋਇਆ ਹੁੰਦਾ, ਉਹਦੇ ਉੱਤੇ ਨਦੀਨ ਨਾਸ਼ਕ ਜਿਹੜਾ ਆਪਾਂ ਸਪਰੇਅ ਕਰਦੇ ਹਾਂ ਪੂਰਾ ਪਾਣੀ ਲਾ ਕੇ ਕੱਟ ਵਾਲੀ ਨੋਜ਼ਲ ਨਾਲ, ਉਹਦੇ ਉੱਪਰ ਪ੍ਰੋਪਰ ਸਪਰੇਅ ਪੈਂਦੀ ਆ। ਜਦੋਂ ਕਣਕ ਤੁਹਾਡੀ 70 ਦਿਨ ਦੀ ਹੋ ਗਈ, 75 ਦਿਨ ਦੀ ਹੋ ਗਈ, ਚਾਹੇ 65 ਦਿਨ ਤੋਂ ਉੱਪਰ ਲਾ ਲਈਏ, 80 ਦਿਨ ਦੀ ਹੋ ਗਈ, ਪੱਤ ਪਤਰਾਲ ਹੋ ਜਾਂਦਾ, ਕਣਕ ਠੀਕ ਆ, ਤਾਂ ਇਹ ਜਿਹੜੀ ਹੈਗੀ ਆ ਉੱਪਰ ਥੱਲੇ ਪੱਤੇ ਆ ਜਾਂਦੇ ਇੱਕ ਦੂਜੇ ਦੇ ਨਦੀਨਾਂ ਦੇ। ਕਈ ਵਾਰ ਨਦੀਨ ਥੋੜ੍ਹਾ ਜਿਹਾ ਛੋਟਾ ਹੋਵੇ ਤਾਂ ਇਹਨੂੰ ਕਣਕ ਕਵਰ ਕਰ ਲੈਂਦੀ ਹੈ, ਕਈ ਵਾਰ ਜੇ ਬਰਾਬਰ ਵੀ ਹੋਵੇ ਤਾਂ ਕੁਝ ਪੱਤੇ ਜਿਹੜੇ ਉਹ ਉੱਪਰੋਂ ਸਪਰੇਅ ਪੈਂਦੀ ਆ, ਕੁਝ 'ਤੇ ਨਹੀਂ ਪੈਂਦੀ।
ਫੇਰ ਕਣਕ ਆ ਜਿਹੜੀ ਰਿਪਰੋਡਕਟਿਵ ਸਟੇਜ 'ਤੇ ਜਦੋਂ ਤੁਸੀਂ ਸਪਰੇਅ ਕਰ ਰਹੇ ਆ, ਕਣਕ ਦੀ ਗੋਭ ਦੇ ਵਿੱਚ ਸਿੱਟਾ ਬਣਿਆ ਹੋਇਆ, ਉਹਨੇ ਬਾਹਰ ਆਉਣਾ, ਉੱਧਰਲੇ ਪਾਸੇ ਨੂੰ ਐਨਰਜੀ ਜਾ ਰਹੀ ਆ। ਦੂਸਰੀ ਇਹਨੂੰ ਡੀਟੌਕਸੀਫਾਈ ਕਰਨ 'ਤੇ ਲੱਗੂ। ਐਕਟਿਵ ਟਿਲਰਿੰਗ ਸਟੇਜ ਕੋਈ ਨਹੀਂ, ਕਣਕ ਰਿਪਰੋਡਕਟਿਵ ਫੇਜ਼ 'ਤੇ ਆ, ਜਵਾਨੀ ਤੋਂ ਜਿਹੜਾ ਹੈਗਾ ਉਹ ਮਚਿਓਰਟੀ ਵੱਲ ਨੂੰ ਜਾ ਰਹੀ ਆ, ਅਤੇ ਆਪਾਂ ਉੱਤੇ ਸਪਰੇਅ ਕਰਤੀ, ਇਹਦਾ ਝਾੜ 'ਤੇ ਅਸਰ ਗੁੱਲੀ ਡੰਡੇ ਨੇ ਤਾਂ ਜਿਹੜਾ ਪਾਉਣਾ ਹੀ ਪਾਉਣਾ, ਨਾਲ ਨਦੀਨ ਨਾਸ਼ਕ ਨਾ ਪਾਵਾਂਗੇ, ਨਾਲ ਆਪਣਾ ਖਰਚਾ ਵੀ ਹੋ ਗਿਆ। ਕਣਕ ਜਿਹੜੀ ਪੀਲੀ ਹੋ ਗਈ, ਠੀਕ ਆ, ਸਪਰੇਅ ਕਰਨਾ ਹੋ ਸਕਦਾ ਰੰਗ ਉਹਦਾ ਥੋੜ੍ਹੇ ਦਿਨਾਂ ਬਾਅਦ ਬਦਲ ਜਾਵੇ, ਆਪਾਂ ਬਦਲ ਲੈਂਦੇ ਹਾਂ, ਠੀਕ ਹੋ ਜਾਂਦੀ ਆ, ਅਮਾਈਨੋ ਐਸਿਡ ਕਰ ਲਏ ਜਾਂ ਹੋਰ ਸਪਰੇਆਂ ਕਰ ਲਈਆਂ, ਪਰ ਜਿਹੜਾ ਕਸਾਰਾ ਲੱਗ ਗਿਆ ਉਹ ਠੀਕ ਨਹੀਂ ਹੋਣਾ। ਬੇਨਤੀ ਹੈ ਇਸ ਸਟੇਜ ਦੇ ਉੱਤੇ ਆ ਕੇ ਜਿੱਥੇ ਤੁਹਾਡੇ ਨਦੀਨ ਜ਼ਿਆਦੇ ਨੇ ਉੱਥੇ ਤੁਸੀਂ ਰੋਗਿੰਗ ਮਤਲਬ ਬੂਟੇ ਖੇਤ 'ਚੋਂ ਕੱਢ ਸਕਦੇ ਬੀਜ ਬਣਨ ਤੋਂ ਪਹਿਲਾਂ, ਤਾਂ ਕਿ ਅਗਲੀ ਵਾਰ ਬੀਜ ਨਾ ਬਣੇ। ਨਹੀਂ ਕੱਢਦੇ ਤਾਂ ਜੇ ਆਪਾਂ ਨੂੰ ਕਈ ਵਾਰ ਐਂ ਹੁੰਦਾ ਕਿ ਆਪਾਂ ਸਪਰੇਅ ਕਰ ਲਈਏ, ਇਹ ਦਬ ਜੂਗਾ, ਇਹ ਨਿਸਰੂਗਾ ਨਹੀਂ, ਤਾਂ ਇਹਦਾ ਬੀਜ ਨਹੀਂ ਬਣੂਗਾ, ਜਾਂ ਇਹ ਜਿਹੜਾ ਆਪਾਂ ਕੰਟਰੋਲ ਕਰ ਲਾਂਗੇ, ਪਰ 70-80 ਦਿਨ 'ਤੇ ਜਦੋਂ ਤੁਸੀਂ ਸਪਰੇਅ ਕਰਦੇ ਨਾ, ਕਣਕ ਦੀ ਬਿਲਕੁਲ ਆਪਾਂ ਬਹੁਤ ਵਧੀਆ ਫਸਲ ਦੀ ਆਪਾਂ ਜੜ੍ਹ ਕੱਢ ਦਿੰਦੇ ਹਾਂ। ਝਾੜ 'ਤੇ ਸਿੱਧਾ ਅਸਰ, ਖਰਚਾ ਆਪਣਾ ਹੋ ਗਿਆ। ਜਿਹੜਾ ਆਪਾਂ ਸਪਰੇਅ ਕਰਨੀ ਸੀ NPK ਵਗੈਰਾ ਦੇ ਕੋਈ ਤੱਤਾਂ ਵਾਲੀ ਸਪਰੇਅ ਕਰਨੀ ਸੀ ਗੋਭ ਟਾਈਮ, ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਕਰਤੀ, ਨੁਕਸਾਨ ਹੋ ਗਿਆ। ਇਹਦਾ ਇੱਕ ਹੀ ਇਲਾਜ ਹੁੰਦਾ ਕਿ ਇਸ ਸਟੇਜ ਦੇ ਉੱਤੇ ਜੇ ਤੁਹਾਡੇ ਦੋਗੀਆਂ ਦੇ ਵਿੱਚ ਨਦੀਨ ਜ਼ਿਆਦਾ ਰਹਿ ਗਏ ਆ, ਕਈ ਥਾਵਾਂ ਦੇ ਉੱਤੇ ਹੁੰਦਾ ਆਪਣੇ ਦੋਗੀ ਦੇ ਵਿੱਚ ਬਾਥੂ, ਪਾਲਕ ਵਗੈਰਾ, ਉਹਨਾਂ ਦਾ ਬੀਜ ਨਾ ਬਣੇ, ਇਹਨੂੰ ਉਹੀ ਆਪਾਂ ਟਾਈਮ ਜ਼ਿਆਦਾ ਨਹੀਂ ਲੱਗਦਾ, ਮੁਸ਼ੱਕਤ ਤੋਂ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਖੇਤ ਦੇ ਵਿੱਚੋਂ ਜੇ ਕਢਵਾ ਸਕਦੇ ਹਾਂ, ਜੇ ਨਹੀਂ ਕਢਵਾ ਸਕਦੇ ਉਹ ਤਾਂ ਅਗਲੀ ਵਾਰ ਮਲਟੀਪਲਾਈ ਹੋ ਜਾਣਾ। ਅਤੇ ਦੂਸਰੀ ਗੱਲ, ਆਪਾਂ ਹੁਣ ਪਨੋਕਸੀਡਨ ਕਿਸਾਨ ਵੀਰ ਜ਼ਿਆਦਾ ਕਰ ਰਹੇ ਜਾਂ ਕਲਰੀਨਾਫੋਬ ਨਾਲ ਮਿਕਸ ਕਰ ਕਰਕੇ ਕਰੀ ਜਾਂਦੇ, ਐਕਸਲ 2 ਐਕਸਲ ਟੋਪਿਕ, ਐਕਸਲ ਟੋਪਿਕ। ਜਦੋਂ ਆਪਾਂ ਵਾਰ-ਵਾਰ ਇਹੀ ਕਰਾਂਗੇ, ਇੱਕੋ ਟੈਕਨੀਕਲ ਵਰਤਾਂਗੇ, ਰੈਜ਼ਿਸਟੈਂਸ ਦੀ ਸਮੱਸਿਆ ਆਊਗੀ। ਡਬਲ ਡਬਲ ਟੈਕਨੀਕਲ ਤੁਸੀਂ ਕਰ ਰਹੇ ਆ, ਅਗਲੇ ਸਾਲਾਂ ਦੇ ਵਿੱਚ ਇਹਦੀ ਸਿੰਗਲ ਡੋਜ਼ ਨਾਲ ਤੁਹਾਡੇ ਤੋਂ ਲੋਟ ਹੀ ਨਹੀਂ ਆਉਣਾ, ਫਿਰ ਡਬਲ ਡਬਲ ਪਾਵਾਂਗੇ, ਉਹਦੇ ਨਾਲ ਫਸਲ ਦਾ ਹੋਰ ਨੁਕਸਾਨ ਹੋਊਗਾ। ਰੈਜ਼ਿਸਟੈਂਸ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ। ਫਿਰ ਹੁਣ ਆਪਾਂ ਐਤਕੀ ਕਿਸਾਨ ਵੀਰਾਂ ਨੇ 2,4-D ਵੀ ਨਾਲ ਪਾਉਣੀ ਸ਼ੁਰੂ ਕਰਤੀ। ਇਹ ਚੀਜ਼ ਦਾ ਵੱਡਾ ਕਸਾਰਾ ਲੱਗੂਗਾ ਅਤੇ ਕਈ ਵਾਰ ਇਹਦਾ ਘਾਟਾ ਜਿਹੜਾ ਹੈਗਾ ਆਪਾਂ ਨੂੰ ਤਾਂ ਕਈ ਵਾਰ ਸੀਜ਼ਨ ਦਾ ਹੀ ਆਪਣਾ ਨੁਕਸਾਨ ਪੂਰਾ ਹੋ ਜਾਂਦਾ ਹੁੰਦਾ। ਸੋ ਬੇਨਤੀਆਂ ਨੇ, ਖੇਤ 'ਚੋਂ ਬੀਜ ਬਣਨ ਤੋਂ ਪਹਿਲਾਂ ਬੂਟੇ ਕਢਾ ਸਕਦੇ ਆ। ਇਸ ਟਾਈਮ ਸਪਰੇਅ ਕਰਨੀ ਤਾਂ ਬਿਲਕੁਲ ਫਸਲ ਨੂੰ, ਬਣੀ ਬਣਾਈ ਫਸਲ ਨੂੰ ਖਰਾਬ ਕਰਨਾ। ਬਹੁਤ ਬਹੁਤ ਧੰਨਵਾਦ।